ਅੱਜ ਦੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਮੇਰੇ ਨਾਲ ਇਸ ਵੇਲੇ ਮੌਕੇ ਤੇ ਮੌਜੂਦ ਹੈ ਦੇਵ ਵਿਰਕ ਜੀ, ਜਿਹੜੇ ਉੱਘੇ ਲੇਖਕ ਨੇ ਔਰ ਸਮਾਜ ਦੇ ਚਿੰਤਕ ਨੇ ਔਰ ਅਦਾਕਾਰ ਨੇ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਹੈ ਤੇ ਇਸ ਵੇਲੇ ਅਸੀਂ ਮੌਕੇ ਤੇ ਹਾਂ ਡਾਕਟਰ BR Ambedkar park Hadiabad. Virk ਸਾਹਿਬ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ ਸਰ।
ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਲੇ ਦੁਆਲੇ ਲਾਈਟਾਂ ਲੱਗੀਆਂ ਹੋਈਆਂ, ਲੜੀਆਂ ਲੱਗੀਆਂ ਹੋਈਆਂ, ਫੁੱਲ ਝੜੀਆਂ ਲੱਗੀਆਂ ਹੋਈਆਂ, ਟਿਮਟਮਾਉਂਦੀਆਂ, ਬੜਾ ਰੁਸ਼ਨਾਇਆ ਹੋਇਆ ਮਾਹੌਲ ਹੈ। ਤੇ ਇਸੇ ਤਰੀਕੇ ਦੇ ਨਾਲ ਸਾਡਾ ਜੀਵਨ ਵੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸੰਘਰਸ਼ ਸਦਕਾ ਰੁਸ਼ਨਾਇਆ ਗਿਆ ਹੈ। ਜਿਵੇਂ ਅੱਜ ਟਿਮਟਮਾਉਂਦਾ ਮਾਹੌਲ ਹੈ, ਇਦਾਂ ਹੀ ਸਾਡਾ ਜੀਵਨ ਵੀ ਅੱਜ ਟਿਮਟਮਾਉਂਦਾ। ਵਿਰਕ ਸਾਹਿਬ, ਕੀ ਕਹਿਣਾ ਚਾਹੋਗੇ?
ਜੀ, ਜੀ।
ਕੋਈ ਵੇਲਾ ਸੀ ਜਦੋਂ ਦੇਖੋ ਕਿਹਨਾਂ ਹਾਲਾਤਾਂ ਦੇ ਵਿੱਚੋਂ ਬਾਬਾ ਸਾਹਿਬ ਨੇ ਆਪ ਗੁਜ਼ਰਦੇ, ਤੰਗੀਆਂ ਤੁਰਸ਼ੀਆਂ ਕੱਟ ਕੇ ਆਪ ਕਿੱਥੇ ਤੱਕ ਪਹੁੰਚੇ ਔਰ ਸਾਨੂੰ ਵੀ ਨਾਲ ਖਿੱਚ ਕੇ ਲੈ ਗਏ ਨਿਕੰਮਿਆਂ ਨੂੰ।
ਜੀ, ਜੀ, ਬਿਲਕੁਲ ਜੀ।
ਜਿਨ੍ਹਾਂ ਨੇ ਕੁਝ ਨਹੀਂ ਕੀਤਾ, ਜਿਹੜੇ ਅਵੇਸਲੇ ਸੀ ਜਾਂ ਜਿਹੜੇ ਦੱਬੇ ਹੋਏ ਸੀ ਜਾਂ ਲਤਾੜੇ ਹੋਏ ਸੀ ਜਾਂ ਦਬਾਏ ਗਏ ਸੀਗੇ, ਉਹਨਾਂ ਉਸ ਸਮਾਜ ਨੂੰ ਵੀ ਨਾਲ ਖਿੱਚ ਕੇ ਲੈ ਗਏ।
ਜੀ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਆਉਣ ਵਾਲਾ ਜੀ। ਇਹ ਆਉਣ ਵਾਲੇ ਅੱਜ ਹੈਗੀ ਆ 12 ਅਪ੍ਰੈਲ ਤੇ 14 ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦਾ ਜਨਮ ਦਿਨ ਆ, ਜਿਹੜੇ ਦੇਸ਼ ਦੇ ਬਹੁਤ ਵਧੀਆ ਸ਼ਿਲਪਕਾਰ ਨੇ, ਜਿਨ੍ਹਾਂ ਨੇ ਦੇਸ਼ ਨੂੰ ਇੰਨਾ ਵਧੀਆ ਤਰਾਸ਼ਿਆ, ਜਿਸ ਤੇ ਸਾਨੂੰ ਬੜਾ ਮਾਣ ਹੁੰਦਾ ਹੈ ਵੀ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਨਮ ਲਿਆ। ਅਸੀਂ ਵੀ ਆਪਣੇ ਆਪ ਨੂੰ ਬੜੇ ਮਾਣ ਮਹਿਸੂਸ ਕਰਦੇ ਹਾਂ ਵੀ ਦੁਨੀਆ ਦੇ ਵਿੱਚੋਂ ਛੇ ਬੁੱਧੀਮਾਨਾਂ ਦੇ ਵਿੱਚੋਂ ਜਿਹੜੇ ਸਭ ਤੋਂ ਜ਼ਿਆਦਾ ਦਿਮਾਗ ਰੱਖਣ ਵਾਲੇ ਸਨ, ਉਹਨਾਂ ਦੇ ਵਿੱਚੋਂ ਇੱਕੋ ਇੱਕ ਭਾਰਤ ਦਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸੀ, ਜਿਸ ਦੇਸ਼ ਦੇ ਵਿੱਚ ਅਸੀਂ ਵੀ ਵਸ ਰਹੇ ਹਾਂ। ਸਾਨੂੰ ਬੜਾ ਮਾਣ ਹੈ। ਸਾਰਿਆਂ ਨੂੰ ਬਹੁਤ ਬਹੁਤ ਬਾਬਾ ਸਾਹਿਬ ਦੇ ਡਾਕਟਰ ਅੰਬੇਡਕਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਸਮੂਹ ਸੰਗਤਾਂ ਨੂੰ ਵਧਾਈਆਂ ਹੋਣ ਜੀ। ਸਾਰੀਆਂ ਲਾਈਟਾਂ ਦੇਖ ਕੇ, ਆਹ ਮਾਹੌਲ ਦੇਖ ਕੇ, ਸਾਡੇ ਸਾਰੇ ਪੂਰਵਜਾਂ ਦੇ ਜੋ ਇੱਥੇ ਸਟੈਚੂ ਲਾਏ ਹਨ, ਸਾਰਿਆਂ ਦੇ ਉੱਤੇ ਲਾਈਟਾਂ ਜਗ ਰਹੀਆਂ ਤੇ ਦਿਲ ਬੜਾ ਖੁਸ਼ ਹੋਇਆ ਜੀ। ਸਾਰਿਆਂ ਨੂੰ ਬਹੁਤ ਬਹੁਤ ਢੇਰ ਸਾਰੀਆਂ ਵਧਾਈਆਂ। ਜੈ ਭੀਮ, ਜੈ ਭਾਰਤ।
ਬਿਲਕੁਲ ਜੀ, ਜਿੱਥੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ, ਸਾਹਿਬ kanshi ਰਾਮ ਜੀ ਦਾ ਸਟੈਚੂ ਲੱਗਾ ਹੈ, ਜੋਤੀਰਾਓ ਫੂਲੇ, ਸਾਵਿਤਰੀ ਬਾਈ ਫੂਲੇ ਜਾਂ ਤਥਾਗਤ ਬੁੱਧਾ ਦਾ ਜਾਂ ਸਮਰਾਟ ਅਸ਼ੋਕ ਦਾ ਜਾਂ ਸੰਵਿਧਾਨ ਦਾ ਵੀ ਸਟੈਚੂ ਲੱਗਾ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਉੱਤੇ ਲੜੀਆਂ ਰੋਸ਼ਨਾਈਆਂ ਇਸ ਕਰਕੇ ਕੀਤੀਆਂ ਗਈਆਂ ਕਿ ਇਹਨਾਂ ਦੀ ਬਦੌਲਤ ਹੀ ਸਾਡਾ ਜੀਵਨ ਜਿਹੜਾ ਅੱਜ ਰੁਸ਼ਨਾ ਰਿਹਾ ਹੈ। ਜਿੱਥੇ ਕਿ ਅਸੀਂ ਮਹਾਨ ਰਹਿਬਰਾਂ ਦੇ ਬੁੱਤ ਦੇ ਉੱਤੇ, ਸਟੈਚੂ ਦੇ ਉੱਤੇ ਰੋਸ਼ਨਾਈ ਹੈ, ਰੋਸ਼ਨਾਈ ਕੀਤੀ ਹੈ ਔਰ ਮੇਲਾ ਚੱਲ ਰਿਹਾ ਪੂਰੇ ਵਰਲਡ ਦੇ ਵਿੱਚ, ਇਹਨਾਂ ਮਹਾਂਪੁਰਸ਼ਾਂ ਦੇ ਨਾਮ ਤੇ ਮੇਲੇ ਚੱਲ ਰਹੇ ਨੇ, ਵੱਡੇ ਵੱਡੇ ਸਮਾਗਮ, ਵਿਚਾਰ ਗੋਸ਼ਟੀਆਂ ਹੋ ਰਹੀਆਂ ਨੇ। ਉੱਥੇ ਆਓ ਆਪਾਂ ਇਹਨਾਂ ਦੇ ਕਰਤੱਵ ਨੂੰ ਪਛਾਣੀਏ ਔਰ ਇਹਨਾਂ ਦੇ ਜਿਹੜੇ ਸਾਨੂੰ ਅਧਿਕਾਰ ਦਿੱਤੇ ਨੇ ਉਹਨਾਂ ਨੂੰ ਪਛਾਣੀਏ, ਔਰ ਜਿਹਨੇ ਇਹਨਾਂ ਨੂੰ ਸਾਨੂੰ ਫਰਜ਼ ਵੀ ਦਿੱਤੇ ਨੇ, ਬਹੁਤ ਸਾਰੇ ਸਾਨੂੰ ਫਰਜ਼ ਵੀ ਦਿੱਤੇ ਨੇ, ਅਸੀਂ ਅੱਜ ਉਹਨਾਂ ਫਰਜ਼ਾਂ ਤੋਂ ਅਵੇਸਲੇ ਹਾਂ। ਜੇ ਗੱਲ ਕਰੀਏ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਜਦੋਂ ਯਤਨ ਸ਼ੁਰੂ ਕੀਤੇ ਜਾਂ ਰਹਿਬਰਾਂ ਯਤਨ ਸ਼ੁਰੂ ਕੀਤੇ, ਉਸ ਵੇਲੇ ਸਮਾਜ ਦੇ ਹਾਲਾਤ ਕੀ ਸੀਗੇ, ਤੇ ਜਦੋਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਸੰਵਿਧਾਨ ਦੇ ਦਿੱਤਾ, ਦੇਸ਼ ਆਜ਼ਾਦ ਹੋ ਗਿਆ, ਤੇ ਜਿਸ ਵੇਲੇ ਸਾਡੇ ਕੋਲ ਹੱਕ ਹਕੂਕ ਆਏ ਤੇ ਉਸ ਵੇਲੇ ਹਾਲਾਤ ਕਿੱਦਾਂ ਦੇ ਸੀ, ਤੇ ਅੱਜ ਭਾਵੇਂ ਕਿ ਅਸੀਂ ਸੋਹਣੇ ਕੱਪੜੇ ਪਾਉਂਦੇ ਹਾਂ, ਗੱਡੀਆਂ ਮੋਟਰਾਂ ਹੈਗੀਆਂ, ਭਾਵੇਂ ਕਿ ਅੱਜ ਸਾਡੇ ਕੋਲ ਮਹਿਲ ਵੀ ਬਣ ਗਏ ਨੇ, ਭਾਵੇਂ ਅਸੀਂ ਆਪਣੇ ਬਿਜ਼ਨਸ ਵੀ ਸੈੱਟ ਕਰ ਲਏ, ਭਾਵੇਂ ਵਿਦੇਸ਼ਾਂ 'ਚ ਵੀ ਜਾ ਕੇ ਰਹਿੰਦੇ, ਭਾਵੇਂ ਅਸੀਂ ਪੜ੍ਹ ਲਿਖ ਕੇ ਵੱਡੇ ਵੱਡੇ ਆਫੀਸਰ ਵੀ ਬਣੇ ਆ, ਭਾਵੇਂ ਹਰ ਮਕਾਮ ਦੇ ਵਿੱਚ ਅੱਗੇ ਆ, ਭਾਵੇਂ ਰਾਜਨੀਤੀ ਦੇ ਵਿੱਚ ਵੀ ਉਹ ਥਾਂ ਨਹੀਂ ਹੈ ਜਿੱਥੇ ਅਸੀਂ ਨਹੀਂ ਪਹੁੰਚੇ, ਪਰ ਫਿਰ ਵੀ ਅੱਜ ਸਮਾਜ ਦੇ ਹਾਲਾਤ ਜਿਹੜੇ ਆ, ਬਾਬਾ ਸਾਹਿਬ ਜਿਸ ਗੱਲ ਤੋਂ ਚਿੰਤਤ ਸੀ, ਅੱਜ ਵੀ ਚਿੰਤਾ ਉੱਥੇ ਦੀ ਉੱਥੇ ਹੀ ਖੜੀ ਹੈ। ਜਿਸ ਸਮਾਜ ਦੇ ਲਈ, ਜਿਸ ਸਮਾਜ ਨੂੰ ਕਿਹਾ ਸੀ ਕਿ ਬਾਬਾ ਸਾਹਿਬ ਨੇ ਕਿ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ ਕਿ ਦੇਸ਼ ਦੇ ਹੁਕਮਰਾਨ ਬਣਨਾ, ਅੱਜ ਉਹਨਾਂ ਝੁੱਗੀਆਂ ਵਾਲਿਆਂ ਦੇ ਕੋਲ ਹਿੰਮਤ ਨਹੀਂ ਰਹੀ ਕਿ ਉਹ ਦੇਸ਼ ਦੇ ਹੁਕਮਰਾਨ ਬਣ ਸਕਣ। ਭਾਵੇਂ ਕਿ ਬਾਬਾ ਸਾਹਿਬ ਨੇ ਵੋਟ ਦਾ ਅਧਿਕਾਰ ਦਿੱਤਾ ਸੀ ਹਰ ਇੱਕ ਨੂੰ ਬਰਾਬਰ ਦਾ, ਪਰ ਅੱਜ ਰਾਜਨੀਤੀ ਕਰੋੜਾਂ ਦੀ ਹੋ ਗਈ ਸਾਡੀ ਨਲਾਇਕੀ ਕਰਕੇ, ਸਾਡੇ ਲੀਡਰਾਂ ਦੀ ਨਲਾਇਕੀ ਕਰਕੇ, ਅੱਜ ਦੇ ਸਾਡੇ ਕੰਮ ਕਰਨ ਵਾਲੇ ਮਿਸ਼ਨਰੀਆਂ ਦੇ ਕਰਕੇ ਅੱਜ ਜਿਹੜੀ ਰਾਜਨੀਤੀ ਹੈ ਉਹ ਕਰੋੜਾਂ ਦੀ ਹੋ ਗਈ। ਕਿਸੇ ਵੇਲੇ ਬਾਬਾ ਸਾਹਿਬ ਨੇ ਇਸ ਕਰਕੇ ਕਿਹਾ ਸੀਗਾ ਕਿ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ ਕਿ ਦੇਸ਼ ਦੇ ਹੁਕਮਰਾਨ ਬਣਨਾ, ਕਿ ਬਾਬਾ ਸਾਹਿਬ ਨੇ ਹੱਕ ਸਾਰਿਆਂ ਨੂੰ ਬਰਾਬਰ ਦੇ ਦਿੱਤੇ ਸੀਗੇ। ਪਰ ਅਫਸੋਸ ਕਿ ਅਸੀਂ ਆਪਣੇ ਲਾਲਚਾਂ ਦੇ ਕਰਕੇ ਸਮਾਜ ਦੇ ਵਿੱਚ ਉਹ ਮਾਹੌਲ ਨਹੀਂ ਪੈਦਾ ਕਰ ਸਕੇ ਜਿਹੜਾ ਰਹਿਬਰਾਂ ਦਾ ਮਿਸ਼ਨ ਸੀ, ਜਿਹੜਾ ਸੰਕਲਪ ਸੀ, ਜਿਹੜਾ ਸਾਡੇ ਗੁਰੂ ਸਾਹਿਬਾਨਾਂ ਦਾ ਸੰਕਲਪ ਸੀ, ਜਿਹਦੇ ਵਿੱਚ ਸਮਾਜ ਨੇ ਬਰਾਬਰ ਹੋਣਾ ਸੀ, ਸਮਾਜ ਨੇ ਬਰਾਬਰ ਦੀ ਹਿੱਸੇਦਾਰੀ ਮਿਲਣੀ ਸੀ। ਅਫਸੋਸ ਕਿ ਉਹ ਮਾਹੌਲ ਨਹੀਂ ਬਣ ਸਕਿਆ। ਦੂਜੀ, ਜਦੋਂ ਅਸੀਂ ਪ੍ਰਸ਼ਾਸਨਿਕ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਆ ਤਾਂ ਉਦੋਂ ਅਸੀਂ ਸਧਾਰਨ ਤੋਂ ਸਧਾਰਨ, ਗਰੀਬ ਤੋਂ ਗਰੀਬ ਆਮ ਲੋਕ ਜਦੋਂ ਕਿਸੇ ਕੰਮ ਲਈ ਜਾਂਦੇ ਨੇ ਦਫ਼ਤਰਾਂ ਦੇ ਵਿੱਚ, ਉਸ ਵੇਲੇ ਕੀ ਹਾਲਾਤ ਹੁੰਦੇ ਨੇ ਉਹਨਾਂ ਦੇ, ਉਹ ਦਬਕੇ ਵੀ ਮਾਰੇ ਜਾਂਦੇ ਨੇ, ਪੈਸੇ ਵੀ ਲਏ ਜਾਂਦੇ ਨੇ, ਭ੍ਰਿਸ਼ਟਾਚਾਰ ਦਾ ਬੋਲਬਾਲਾ, ਦੇਸ਼ ਦਾ ਹਾਲਾਤ ਕੌਣ ਨਹੀਂ ਜਾਣਦਾ, ਦੁਨੀਆ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਕਿਸੇ ਇੱਕ ਬਰਾਦਰੀ ਨੂੰ, ਇੱਕ ਕਾਸਟ ਨੂੰ ਮੈਂ ਟਾਰਗੇਟ ਨਹੀਂ ਕਰ ਰਿਹਾ, ਪਰ ਦੇਸ਼ ਦੇ ਹਾਲਾਤ ਅੱਜ ਇਹ ਬੋਲਦੇ ਆ। ਇਹ ਬਾਬਾ ਸਾਹਿਬ ਜਾਂ ਇਹ ਸਾਡੇ ਗੁਰੂ ਸਾਹਿਬਾਨਾਂ ਦਾ ਸੰਕਲਪ ਨਹੀਂ ਸੀ। ਅੱਜ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ, ਜੇ ਭ੍ਰਿਸ਼ਟਾਚਾਰ ਦਾ ਬੋਲਬਾਲਾ ਤਾਂ ਆਮ ਲੋਕਾਂ ਨੂੰ ਕਿਵੇਂ ਸਹੂਲਤ, ਸੁੱਖ ਜਾਂ ਉਹ ਅਧਿਕਾਰ ਮਿਲੇਗਾ? ਤੇ ਬਾਬਾ ਸਾਹਿਬ ਤੇ ਸਾਰੇ ਰਹਿਬਰਾਂ ਤੇ ਸਾਰੇ ਗੁਰੂ ਸਾਹਿਬਾਨਾਂ ਦਾ ਇੱਕੋ ਹੀ ਐਜੂਕੇਸ਼ਨ ਦੇ ਉੱਤੇ ਬੜਾ ਜ਼ੋਰ ਸੀ, ਪਰ ਅੱਜ ਆਮ ਸਧਾਰਨ ਲੋਕਾਂ ਕੋਲੋਂ ਐਜੂਕੇਸ਼ਨ ਵੀ ਖੋਹੀ ਗਈ ਹੈ।
ਅੱਜ ਆਮ ਤੇ ਸਧਾਰਨ ਲੋਕ ਚੰਗੇ ਸਕੂਲ ਦੇ ਵਿੱਚ ਐਜੂਕੇਸ਼ਨ ਹਾਸਲ ਕਰਨ ਦੇ ਲਈ ਆਪਣੇ ਬੱਚਿਆਂ ਨੂੰ ਪੜ੍ਹਨ ਨਹੀਂ ਪਾ ਸਕਦੇ, ਕਿਉਂਕਿ ਉਹਨਾਂ ਦੀ ਜੇਬ ਦੇ ਵਿੱਚ ਪੈਸਾ ਨਹੀਂ ਹੈ। ਤੇ ਅਫਸੋਸ ਇਹ ਕਿ ਜਿਨ੍ਹਾਂ ਨੇ ਉਹ ਨਿੱਘ ਮਾਣਿਆ, ਜਿਨ੍ਹਾਂ ਨੂੰ ਉਹ ਮੌਕੇ ਮਿਲੇ ਬਾਬਾ ਸਾਹਿਬ ਦੇ ਬਦੌਲਤ, ਉਹ ਅੱਜ ਆਪਣੇ ਬੱਚਿਆਂ ਨੂੰ ਗੱਡੀ ਦੇ ਵਿੱਚ ਸਕੂਲ ਛੱਡਣ ਜਾਂਦੇ ਜਾਂ ਪੜ੍ਹ ਕੇ ਉਦੋਂ ਬਾਅਦ ਚ ਬਾਹਰਲੇ ਵੱਡੇ ਮੁਲਕਾਂ ਦੇ ਵਿੱਚ ਉਹਨਾਂ ਦੇ ਬੱਚੇ ਪੜ੍ਹਨ ਜਾਂਦੇ। ਪਰ ਜਿਸ ਸਮਾਜ ਦੇ ਲਈ ਬਾਬਾ ਸਾਹਿਬ ਨੇ ਸੰਘਰਸ਼ ਕੀਤਾ ਸੀ, ਉਹ ਸਮਾਜ ਅੱਜ ਵੀ ਵਿੱਦਿਆ ਤੋਂ ਵਾਂਝਾ ਤੇ ਉਹ ਸਮਾਜ ਦੇ ਬਜ਼ੁਰਗ ਜਾਂ ਉਸ ਸਮਾਜ ਦੇ ਲੋਕ ਦਵਾ ਤੋਂ ਵੀ ਵਾਂਝੇ ਨੇ। ਜਿਸ ਸਮਾਜ ਦੇ ਲਈ ਗੁਰੂ ਰਵਿਦਾਸ ਮਹਾਰਾਜ ਜੀ ਨੇ ਚਿੰਤਾ ਕੀਤੀ ਸੀ, ਰਹਿਬਰਾਂ ਨੇ ਚਿੰਤਾ, ਗੁਰੂ ਗੋਬਿੰਦ ਸਿੰਘ ਜੀ ਨੇ ਚਿੰਤਾ ਕੀਤੀ ਸੀ, ਜਿਸ ਸਮਾਜ ਲਈ ਬਾਬਾ ਸਾਹਿਬ ਨੇ ਚਿੰਤਾ ਕੀਤੀ ਸੀ, ਉਹ ਅੱਜ ਇਲਾਜ ਤੋਂ ਵੀ ਵਾਂਝਾ। ਅਫਸੋਸ ਇਹ ਕਿ ਜਿਨ੍ਹਾਂ ਨੇ ਨਿੱਘ ਲਿਆ, ਜਿਨ੍ਹਾਂ ਨੇ ਅੱਜ ਆਨੰਦ ਲਿਆ ਬਾਬਾ ਸਾਹਿਬ ਦੇ ਦਿੱਤੇ ਅਧਿਕਾਰਾਂ ਦਾ, ਉਹ ਅੱਜ ਉਹਨਾਂ ਦੇ ਬਜ਼ੁਰਗ ਜਾਂ ਉਹਨਾਂ ਦਾ ਘਰ ਦਾ ਬਿਮਾਰ ਇਲਾਜ ਲਈ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਂਦਾ। ਪਰ ਅੱਜ ਉਹ ਜਿਹੜਾ ਵਿਤਕਰਾ ਹੈ ਊਚ ਤੇ ਨੀਚ ਦਾ, ਗਰੀਬੀ ਤੇ ਅਮੀਰੀ ਦਾ, ਜਿਸ ਪਾੜੇ ਨੂੰ ਖਤਮ ਕਰਨ ਲਈ ਬਾਬਾ ਸਾਹਿਬ ਨੇ ਤੇ ਗੁਰੂ ਰਵਿਦਾਸ ਜੀ ਨੇ, ਸਾਰੇ ਰਹਿਬਰਾਂ ਨੇ ਆਪਣੇ ਯਤਨ ਕੋਸ਼ਿਸ਼ ਕੀਤੇ ਸੀਗੇ, ਅਫਸੋਸ ਇਹ ਆ ਕਿ ਸਮਾਜ ਅੱਜ ਫੇਰ ਉਸੇ ਹੀ ਲੀਹ ਤੇ ਖੜਾ। ਭਾਵੇਂ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਵਿਰਕ ਸਾਹਿਬ, ਕਿ ਭਾਵੇਂ ਅੱਜ ਅਸੀਂ ਗੱਡੀਆਂ ਮੋਟਰਾਂ ਵਾਲੇ ਹੋ ਗਏ ਹਾਂ, ਵੱਡੇ ਮਹਿਲ ਤੇ ਘਰਾਂ ਵਾਲੇ ਹੋ ਗਏ ਹਾਂ, ਭਾਵੇਂ ਕਿ ਅੱਜ ਸਾਡੇ ਕੋਲ ਸਾਰੇ ਸੁੱਖ ਸਾਧਨ ਨੇ, ਪਰ ਉਸ ਸਮਾਜ ਦੀ ਦਸ਼ਾ ਜਿਹੜੀ ਅੱਜ ਵੀ ਉਹ ਰੋਜ਼ ਦੀ ਰੋਜ਼ ਥੱਲੇ ਨੂੰ ਜਾ ਰਹੀ ਹੈ। ਆਓ ਆਪਾਂ ਚਿੰਤਾ ਕਰੀਏ, ਜਿੱਥੇ ਅੱਜ ਇਹ ਮਹਾਨ ਰਹਿਬਰਾਂ ਦੇ ਸਟੈਚੂ ਦੇ ਉੱਤੇ ਲੜੀਆਂ ਲਾਈਆਂ, ਫੁੱਲ ਝੜੀਆਂ ਜਾਂ ਵੱਡੇ ਸਮਾਗਮ ਵੀ ਕੀਤੇ ਜਾ ਰਹੇ, ਆਓ ਉਹਨਾਂ ਦੀ ਸੋਚ ਅਪਣਾ ਕੇ ਦੇਸ਼ ਦੇ ਅੰਦਰ, ਸਮਾਜ ਦੇ ਅੰਦਰ ਬਰਾਬਰਤਾ ਲੈ ਕੇ ਆਈਏ, ਤਾਂ ਜੋ ਉਹ ਅੱਜ ਉਹਨਾਂ ਦੀ ਜਿਹੜੀ ਰੂਹ ਹੈ, ਆਤਮਾ ਜਿਹੜੀ, ਉਹ ਖੁਸ਼ ਹੋਏਗੀ ਕਿ ਮੇਰੇ ਜਿਹੜੇ ਆਪਣੇ ਆਪ ਨੂੰ ਪੈਰੋਕਾਰ ਕਹਾਉਣ ਵਾਲੇ ਹੈਗੇ ਆ, ਉਹ ਵੀ ਕੁਝ ਕਰ ਰਹੇ ਆ। ਨਹੀਂ ਤੇ ਅੱਜ ਹਰ ਇੱਕ ਇਨਸਾਨ ਆਪਣੇ ਲਈ ਕਰ ਰਿਹਾ, ਚਾਹੇ ਉਹ ਮਿਸ਼ਨਰੀ ਹੈ, ਚਾਹੇ ਉਹ ਲੀਡਰ ਹੈ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ, ਆਪਣੇ ਬੱਚਿਆਂ ਲਈ ਕਰ ਰਿਹਾ, ਆਪਣੇ ਪਰਿਵਾਰ ਲਈ ਕਰ ਰਿਹਾ ਜਾਂ ਸਿਰਫ ਆਪਣੇ ਲਈ ਹੀ ਕਰ ਰਿਹਾ। ਸਮਾਜ ਅੱਜ ਕਿੱਥੇ ਖੜਾ? ਜੇ ਕੀਤਾ ਹੁੰਦਾ ਤਾਂ ਸਮਾਜ ਦੀ ਆਹ ਦਸ਼ਾ ਨਾ ਹੁੰਦੀ। ਆਓ ਆਪਾਂ ਸਾਰੇ ਪ੍ਰਣ ਕਰੀਏ। ਮੈਂ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਾਂ, ਵਿਰਕ ਸਾਹਿਬ ਵੀ ਸਮਝਦੇ ਨੇ, ਪਰਮਿੰਦਰ ਮੰਡਾਲੀ ਜੀ ਇਸ ਵੇਲੇ ਕੈਮਰਾ ਆਪਰੇਟ ਕਰ ਰਹੇ ਸਾਡੇ ਨਾਲ ਨੇ, ਉਹ ਵੀ ਜ਼ਿੰਮੇਵਾਰੀ ਸਮਝਣ। ਆਓ ਆਪਾਂ ਸਾਰਾ ਸਮਾਜ, ਸਾਰੇ ਲੋਕ ਆਪਣੀ ਆਪਣੀ ਜ਼ਿੰਮੇਵਾਰੀ ਸਮਝੀਏ ਤਾਂ ਇਸ ਦੇਸ਼ ਦੇ ਵਿੱਚੋਂ ਸਾਡੇ ਬੱਚੇ ਤੰਗ ਹੋ ਕੇ, ਪਰੇਸ਼ਾਨ ਹੋ ਕੇ ਵਿਦੇਸ਼ਾਂ ਨੂੰ ਨਹੀਂ ਜਾਣਗੇ। ਇਹ ਅੱਜ ਸਾਡੇ ਕੀਤੇ ਹੋਏ ਜਿਹੜੇ ਸਾਡੇ ਨਲਾਇਕੀਆਂ ਦਾ ਜਿਹੜਾ ਉਹ ਮੁਜ਼ਾਹਰਾ ਹੋ ਰਿਹਾ, ਅੱਜ ਜਲੂਸ ਨਿਕਲ ਰਿਹਾ ਕਿ ਸਾਡੇ ਰਾਜਨੀਤਿਕ ਲੋਕਾਂ ਨੇ ਅੱਜ ਦੇਸ਼ ਦਾ ਸਿਸਟਮ ਜਿਹੜਾ ਹਾਲਾਤ ਇਦਾਂ ਦੇ ਪੈਦਾ ਕਰਕੇ ਰੱਖ ਦਿੱਤੇ ਆ ਕਿ ਸਾਡੇ ਬੱਚੇ ਇੱਥੇ ਰਹਿਣਾ ਹੀ ਨਹੀਂ ਪਸੰਦ ਕਰਦੇ।
ਕੀ ਇਹ ਬਾਬਾ ਸਾਹਿਬ ਦੀ ਸੋਚ ਸੀ? ਉਹਨਾਂ ਦਾ ਸੰਕਲਪ ਸੀ? ਉਹ ਤਾਂ ਵਿਦੇਸ਼ਾਂ ਨੂੰ ਛੱਡ ਕੇ ਇਸ ਧਰਤੀ ਤੇ, ਇਸ ਧਰਤੀ, ਇਸ ਦੇਸ਼ ਨੂੰ, ਇਸ ਭਾਰਤ ਨੂੰ ਇੱਕ ਸੁਚੱਜਾ, ਖੂਬਸੂਰਤ ਤੇ ਖੁਸ਼ਹਾਲ, ਸਭ ਦੇ ਵਿੱਚ ਬਰਾਬਰਤਾ ਵਾਲਾ ਉਹ ਮਾਹੌਲ ਪੈਦਾ ਕਰਨਾ ਚਾਹੁੰਦੇ ਸੀ, ਸਮਾਜ ਸਿਰਜਣਾ ਚਾਹੁੰਦੇ ਸੀ, ਬੇਗਮਪੁਰਾ ਸਿਰਜਣਾ ਚਾਹੁੰਦੇ ਸੀਗੇ। ਪਰ ਅਫਸੋਸ, ਇਹਦਾ ਜ਼ਿੰਮੇਵਾਰ ਕੌਣ ਹੈ? ਆਓ ਆਪਾਂ ਇਹਦੇ ਤੇ ਚਿੰਤਾ ਕਰੀਏ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਮਨਾਉਣ ਦਾ ਤਦ ਹੀ ਫਾਇਦਾ ਹੈ। ਬੀਤੇ ਦਿਨ ਜੋਤੀ ਰਾਓ ਫੂਲੇ ਜੀ ਦਾ ਜਨਮ ਦਿਨ ਲੰਘ ਕੇ ਗਿਆ। ਉਹਨਾਂ ਦੇ ਜੇ ਜੀਵਨ ਨੂੰ ਪੜ੍ਹਦੇ ਆ ਤੇ ਰੌਂਗਟੇ ਖੜਦੇ ਕਿ ਉਹਨਾਂ ਨੇ ਕਿੱਦਾਂ ਦੇ ਮਾਹੌਲ ਦੇ ਵਿੱਚ ਕੰਮ ਕੀਤਾ ਹੈ ਔਰ ਕਿੰਨੀ ਕ੍ਰਾਂਤੀ ਸਮਾਜ ਦੇ ਵਿੱਚ ਲਿਆਂਦੀ, ਕਿੰਨਾ ਬਦਲਾਅ ਲੈ ਕੇ ਆਂਦਾ। ਪਰ ਅਫਸੋਸ ਇਹ ਕਿ ਜਿਵੇਂ ਪਹਿਲਾਂ ਕਿ ਅੱਜ ਸਾਡੇ ਲੀਡਰਾਂ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ ਤਾਂ ਬਦਲਾਅ ਆ ਰਿਹਾ, ਪਰ ਸਮਾਜ ਦੇ ਵਿੱਚ ਬਦਲਾਅ ਨਹੀਂ ਆ ਰਿਹਾ। ਰਾਜਨੀਤਿਕ ਤੌਰ ਤੇ ਅਸੀਂ ਫੇਲ ਹੋਏ ਹਾਂ, ਸਮਾਜਿਕ ਤੌਰ ਤੇ ਅਸੀਂ ਫੇਲ ਹੋਏ ਹਾਂ, ਧਾਰਮਿਕ ਤੌਰ ਤੇ ਅਸੀਂ ਫੇਲ ਹੋਏ ਹਾਂ। ਕਿਉਂ ਹੋਏ ਹਾਂ? ਇਹਦੇ ਬਹੁਤ ਵੱਡੇ ਸਵਾਲ ਖੜਦੇ ਨੇ। ਆਓ ਆਪਾਂ ਸਾਰੇ ਤੇ ਚਿੰਤਾ ਕਰੀਏ। ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸੋਚ ਵਾਲਾ ਪੰਜਾਬ ਸਿਰਜੀਏ, ਭਾਰਤ ਸਿਰਜੀਏ, ਤਾਂ ਇਹ ਜਿਹੜੇ ਰਹਿਬਰਾਂ ਦੇ ਜਨਮ ਦਿਨ ਮਨਾਉਣ ਦਾ ਤਦ ਹੀ ਫਾਇਦਾ ਹੋਏਗਾ। ਬਹੁਤ ਧੰਨਵਾਦ ਜੀ। ਵਿਰਕ ਸਾਹਿਬ ਮੇਰੇ ਨਾਲ ਨੇ ਅੱਜ।
ਜੀ,
ਇਹਨਾਂ ਨੂੰ ਵੀ ਕੁਦਰਤੀ ਇਹ ਆ ਵੀ ਸ਼ੁਰੂ ਤਾਂ ਮੈਂ ਚਾਹੁੰਦਾ ਤਾਂ ਸੀ ਇਹਨਾਂ ਤੋਂ ਵੀ ਲੰਬੀ ਗੱਲ ਸੁਣਾਂ।
ਥੋੜਾ ਜਿਹਾ ਮੈਂ
ਇਹ ਮੇਰੀਆਂ ਗੱਲਾਂ ਸੁਣਨ ਦੇ ਵਿੱਚ ਪੈ ਗਏ ਨਾ।
ਮੈਂ ਚਾਹੁੰਦਾ ਸੀਗਾ ਵੀ ਜਦੋਂ ਜਾਗੋ ਉਦੋਂ ਹੀ ਸਵੇਰਾ ਸਮਝੋ।
ਜੀ, ਜੀ।
ਮੈਂ ਕਹਿੰਦਾ ਅੱਜ ਤੋਂ ਹੀ ਸੰਕਲਪ ਲੈ ਲੈਣਾ ਚਾਹੀਦਾ। ਇਸ ਵਾਰ ਬਾਬਾ ਸਾਹਿਬ ਦੇ ਜਨਮ ਦਿਨ ਤੋਂ ਸਾਨੂੰ ਇਹ ਸੰਕਲਪ ਲੈ ਲੈਣਾ ਚਾਹੀਦਾ ਵੀ ਕਿਉਂ ਬਾਬਾ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਸੀਗੀ ਕਿ ਮੈਂ ਇਹ ਕਾਰਵਾਂ ਇੱਥੇ ਤੱਕ ਲੈ ਕੇ ਆਇਆ, ਮੈਨੂੰ ਕੋਈ ਅੱਗੇ ਵਧਾਉਣ ਵਾਲਾ ਨਹੀਂ ਦਿਸਦਾ। ਸਾਨੂੰ ਸੰਕਲਪ ਲੈਣਾ ਚਾਹੀਦਾ ਕਿ ਬਾਬਾ ਸਾਹਿਬ ਜਿੱਥੇ ਤੱਕ ਇਹ ਕਾਰਵਾਂ ਨੂੰ ਲੈ ਕੇ ਆਏ ਸੀ, ਸਾਡਾ ਫਰਜ਼ ਬਣਦਾ ਹੈ ਜੇ ਅਸੀਂ ਉਹਨਾਂ ਦੇ ਦਿੱਤੇ ਅਧਿਕਾਰਾਂ ਦਾ ਆਨੰਦ ਮਾਣਦੇ ਹਾਂ ਤੇ ਉਹ ਕਾਰਵੇਂ ਨੂੰ ਅੱਗੇ ਲੈ ਕੇ ਜਾਈਏ, ਤਾਂ ਕਿ ਸਾਡਾ ਸਾਰਾ ਸਮਾਜ, ਸਾਡਾ ਸਾਰਾ ਭਾਰਤ, ਸਾਡਾ ਸਾਰਾ ਦੇਸ਼ ਜਿਹੜਾ ਉਹ ਸੁਖੀ ਵਸੇ। ਜੈ ਭੀਮ, ਜੈ ਭਾਰਤ।
ਬਿਲਕੁਲ ਜੀ, ਤੁਹਾਨੂੰ ਆਖਰ ਤੇ ਫਿਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮੁਬਾਰਕਾਂ ਦੇ ਨਾਲ ਆਓ ਆਪਾਂ ਸੰਕਲਪ ਕਰੀਏ ਕਿ ਉਹਨਾਂ ਦੀ ਸੋਚ ਵਾਲਾ ਭਾਰਤ ਸਿਰਜੀਏ, ਸਮਾਜ ਸਿਰਜੀਏ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।